ਨੂੰ ਆਪਾਂ ਇੱਕ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਅਸੀਂ ਪੰਥਕ ਮਸਲਿਆਂ ਦੀ ਵਿਚਾਰ ਨੂੰ ਆਪਣੇ ਤੌਰ ਤੇ ਆਪਣੀ ਜ਼ਿੰਮੇਵਾਰੀ ਨੂੰ ਨਿਹਿਤ ਕਰਨ ਦੇ ਲਈ ਇਕੱਤਰ ਹੋਏ ਹਾਂ ਬਈ ਸਮੁੱਚੇ ਪੰਥ ਦੇ ਇਸ ਕਾਰਜਕ੍ਰਮ ਸਾਡੀ ਕੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਹਿਤ ਕਰਨਾ ਹੈ। ਤਾਂ ਪਿਆਰੇ ਸੋਹਣੇ ਗੁਰਸਿੱਖ ਜੀ, ਇਸ ਪਰਥਾਏ ਅੱਜ ਜੋ ਇਹ ਪੰਥਕ ਮਸਲੇ ਨੇ ਸਾਡੇ, ਪਹਿਲਾਂ ਪੰਥਕ ਮਸਲਿਆਂ ਦੀ ਆਪਾਂ ਸੂਚੀ ਤਿਆਰ ਕਰ ਲਈਏ ਵੀ ਇੱਕ ਸੂਚੀ ਬਣ ਜਾਏ ਸਾਡੇ ਕੋਲੇ ਵੀ ਆਹ ਮਸਲੇ ਨੇ ਸਾਡੇ ਕੋਲੇ। ਫਿਰ ਉਹਨਾਂ ਮਸਲਿਆਂ ਦੇ ਵਿੱਚੋਂ ਪ੍ਰਥਮ ਜਿਹੜਾ ਸਭ ਤੋਂ ਪਹਿਲਾਂ ਮਸਲਾ ਹੱਲ ਹੋਣ ਵਾਲਾ ਉਹ ਕਿਹੜਾ ਹੈ, ਉਹਦੀ ਵਿਚਾਰ ਨੂੰ ਆਪਾਂ ਪ੍ਰਗਟਾਈਏ। ਤੇ ਜਿੰਨੇ ਮਸਲੇ ਨੇ ਸਾਡੀ ਕੌਮ ਦੇ, ਜੇ ਆਪਾਂ ਇੱਕ ਇੱਕ ਕਰਕੇ ਗਿਣਾਂਗੇ ਤਾਂ ਬੇਅੰਤ ਮਸਲਿਆਂ ਦੇ ਵਿੱਚੋਂ ਕੁਝ ਵੱਡੇ ਮਸਲੇ ਨੇ ਜਿਹੜੇ ਉਹ ਸਾਡੇ ਸਨਮੁਖ ਆ ਜਾਣਗੇ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ, ਅਧਿਆਪਨ ਦੇ ਕਿੱਤੇ ਦੇ ਨਾਲ ਸੰਬੰਧਿਤ ਹੋਣ ਕਰਕੇ ਤੁਹਾਡੇ ਨਾਲ ਇਹ ਗੱਲ ਦੀ ਮੈਂ ਸਾਂਝ ਪਾ ਰਿਹਾ ਵੀ ਸਾਰੇ ਮਸਲਿਆਂ ਦਾ ਇੱਕ ਹੀ ਹੱਲ ਹੁੰਦਾ। ਵੀ ਸਾਰੇ ਜਿੰਨੇ ਵੀ ਮਸਲੇ ਬਹੁਤ ਸਾਰੇ ਨੇ, ਉਹਨਾਂ ਮਸਲਿਆਂ ਦਾ ਹੱਲ ਇੱਕ ਹੀ ਹੈ, ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਕਿਹਾ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰੇ ਮਸਲਿਆਂ ਦਾ ਇੱਕੋ ਹੀ ਹੱਲ। ਦੇਖੋ, ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ 1708 ਈਸਵੀ ਦੇ ਵਿੱਚ ਜੋਤੀ ਜੋਤ ਸਮਾਉਂਦੇ ਆ ਤੇ 4 ਸਾਲਾਂ ਦੇ ਵਿੱਚ ਸਿੱਖ ਰਾਜ ਸਥਾਪਿਤ ਹੋ ਗਿਆ ਸੀ। ਖਾਲਸਾ ਰਾਜ ਦਾ ਝੰਡਾ ਬਾਬਾ ਬੰਦਾ ਸਿੰਘ ਬਹਾਦਰ ਨੇ ਲਹਿਰਾਤਾ ਸੀ 4 ਸਾਲ ਦੇ ਵਿੱਚ। ਇੱਥੇ ਸਾਡੇ ਸਿੱਖ ਪ੍ਰਚਾਰਕ ਬਹੁਤ ਵਾਰੀ ਗੁਰਸਿੱਖ ਪਿਆਰੇ ਉਦਾਹਰਨ ਦਿੰਦੇ ਆ ਯਹੂਦੀਆਂ ਦੀ ਵੀ ਯਹੂਦੀ ਸਮੁੱਚੇ ਸੰਸਾਰ ਦੇ ਉੱਪਰ ਐਂ ਹੋ ਗਏ, ਫਲਾਨਾ ਧਮਕਾਨਾ ਹੋ ਗਏ ਹਨ। ਦੇਖੋ, ਉਹਨਾਂ ਨੂੰ ਇਜ਼ਰਾਈਲ ਪ੍ਰਾਪਤ ਕਰਨ ਦੇ ਲਈ 2000 ਸਾਲ ਲੱਗ ਗਏ ਯਹੂਦੀਆਂ ਨੂੰ। ਤੇ ਅੱਜ ਵੀ ਅਸੀਂ ਉਸ ਸੰਦਰਭ ਦੇ ਵਿੱਚ ਗੱਲ ਕਰੀਏ ਵੀ ਅਸੀਂ ਤੇ 4 ਸਾਲਾਂ ਦੇ ਵਿੱਚ ਰਾਜ ਭਾਗ ਪ੍ਰਾਪਤ ਕਰਨ ਵਾਲੀ ਕੌਮ ਆ।
ਸਮੁੱਚੇ ਸੰਸਾਰ ਦੇ ਅੰਦਰ ਪਹਿਲੀ ਗੱਲ ਤਾਂ ਇਹ ਪੱਕੀ ਕਰੋ ਵੀ ਸਿੱਖ ਦਾ ਬਦਲ ਹੀ ਕੋਈ ਨਹੀਂ। ਇਸ ਕਰਕੇ ਉਦਾਹਰਨ ਜਿਹੜੀ ਦੇਣੀ ਹੈ, ਉਹ ਆਪਾਂ ਕੋਸ਼ਿਸ਼ ਕਰੀਏ ਵੀ ਸਿੱਖ ਕਿਰਦਾਰ ਦੀ ਹੀ ਉਦਾਹਰਨ ਦਿੱਤੀ ਜਾਵੇ, ਕਿਉਂਕਿ ਜੇ ਤਾਂ ਸਾਡੇ ਕੋਲੇ ਉਦਾਹਰਨ ਨਾ ਹੋਵੇ, ਫਿਰ ਤਾਂ ਆਪਾਂ ਕਿਸੇ ਦੀਆਂ ਉਦਾਹਰਨਾਂ ਦਈਏ, ਕਿਸੇ ਦੇ ਵਿੱਚੋਂ ਲੱਭੀਏ। ਪਰ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜੇ ਅਸੀਂ ਆਪਣੇ ਆਪ ਨੂੰ ਖੋਜ ਲਈਏ ਤਾਂ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ, ਜੋ ਕੌਮ ਦੇ ਮਸਲੇ ਨੇ, ਉਹਨਾਂ ਦੇ ਹੱਲ ਵੱਲ ਨੂੰ ਅਸੀਂ ਰੁਚਿਤ ਹੋ ਸਕਦੇ ਹਾਂ। ਜਿਵੇਂ ਪਿਛਲੀ ਵਾਰੀ ਦੇ ਵਿਚਾਰ ਦੇ ਵਿੱਚ ਆਪਾਂ ਇਹ ਰੱਖਿਆ ਸੀ ਵੀ ਜੋ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਆਪਾਂ ਆਪਣੇ ਆਪ ਨੂੰ, ਆਪਣੇ ਕਿਰਦਾਰ ਨੂੰ ਵੀ ਸਭ ਤੋਂ ਪਹਿਲੀ ਗੱਲ ਵਿੱਚ ਕੁਝ ਆਵਾਜ਼ਾਂ ਆ ਰਹੀਆਂ ਨੇ ਪਿਆਰੇ ਜੀਓ।
ਨਹੀਂ ਜੀ, ਸਾਨੂੰ ਨਹੀਂ ਸੁਣ ਰਹੀ ਕੋਈ, ਕਿਸੇ ਹੋਰ ਨੂੰ ਆ ਰਹੀ ਹੋਵੇ ਦੱਸਿਓ। ਨਹੀਂ ਜੀ, ਤੁਸੀਂ ਕੰਟੀਨਿਊ ਰੱਖੋ।
ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਆਓ ਅੱਜ ਅਸੀਂ ਸਿੱਖ ਮਸਲਿਆਂ ਤੇ ਵਿਚਾਰ ਦੀ ਇਹ ਕਲਾਸ ਹੈ। ਇਸ ਦੇ ਵਿੱਚ ਇਕੱਤਰ ਹੋਏ ਸਰਬੱਤ ਗੁਰਸਿੱਖ ਪਿਆਰੇ, ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਆਪ ਜੀ ਨੇ ਆਪਣੀ ਜਿਹੜੀ ਡਾਇਰੀ ਹੈ ਗੁਰਸਿੱਖੀ ਦਾਤ ਸੰਭਾਲ, ਉਸ ਦੇ ਉੱਪਰ ਪੰਥਕ ਮਸਲਿਆਂ ਦਾ ਇੱਕ ਜਿਹੜਾ ਹੈ ਕ੍ਰਮ ਅਨੁਸਾਰ ਉਹਨਾਂ ਦੀ ਲਿਖਤ ਕਰਨੀ ਹੈ ਵੀ ਕਿੰਨੇ ਮਸਲੇ ਨੇ ਸਾਡੀ ਕੌਮ ਦੇ। ਕਿਉਂਕਿ ਬਹੁਤ ਵਾਰੀ ਇੱਦਾਂ ਹੁੰਦਾ ਵੀ ਬਹੁਤ ਸਾਰੇ ਮਸਲੇ ਨੇ, ਮਸਲਿਆਂ ਦੇ ਵਿੱਚੋਂ ਬਸ ਆਪਾਂ ਗੱਲਾਂ ਕਰਕੇ ਇੱਧਰ ਉੱਧਰ ਹੋ ਜਾਂਦੇ ਹਾਂ, ਤਾਂ ਉਹ ਮਸਲਿਆਂ ਦੀ ਇੱਕ ਸੂਚੀ ਤਿਆਰ ਕਰ ਲਈ ਜਾਵੇ ਵੀ ਆਹ ਆਹ ਮਸਲੇ ਨੇ ਸਾਡੀ ਕੌਮ ਦੇ। ਜੋ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਆਪਾਂ ਸਤਿਗੁਰੂ ਪਿਆਰੇ ਜੀ ਤੋਂ ਹੁਕਮ ਲੈ ਕੇ ਚੱਲਣਾ ਹੈ, ਤਾਂ ਗੁਰੂ ਪਾਤਸ਼ਾਹ ਜੀ ਨੇ ਬਚਨ ਆਪਾਂ ਨੂੰ ਕਿਹਾ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਸਾਏ।
ਸਿਰ ਜੋੜ ਕੇ ਬੈਠੀਏ, ਸਫਾ ਵਸਾ ਕੇ ਬੈਠੀਏ ਤੇ ਆਪਣੇ ਆਪ ਨੂੰ ਸਤਿਗੁਰੂ ਪਿਆਰੇ ਜੀ ਦੇ ਅੱਗੇ ਸਨਮੁਖ ਰੱਖ ਕੇ ਇਹਨਾਂ ਮਸਲਿਆਂ ਦੇ ਹੱਲ ਦੇ ਲਈ ਸੁਹਿਰਦ ਯਤਨ ਕਰੀਏ। ਤੇ ਫਿਰ ਉਹ ਮਸਲਿਆਂ ਦੇ ਵਿੱਚੋਂ ਆਪਾਂ ਉਹਨਾਂ ਦਾ ਕ੍ਰਮ ਕਰ ਲਈਏ ਵੀ ਸਭ ਤੋਂ ਪਹਿਲਾਂ ਕਿਹੜਾ ਮਸਲਾ ਹੱਲ ਹੋਵੇ, ਫਿਰ ਦੂਜਾ, ਤੀਜਾ, ਚੌਥਾ, ਪੰਜਵਾਂ, ਇਸ ਤਰ੍ਹਾਂ। ਬਹੁਤ ਵਾਰੀ ਸਾਰੇ ਮਸਲਿਆਂ ਦਾ ਇੱਕ ਹੀ ਹੱਲ ਹੁੰਦਾ ਹੈ। ਜੇ ਆਪਾਂ ਵੀ ਇੱਥੇ ਗੱਲ ਕਰੀਏ ਪੰਥਕ ਮਸਲਿਆਂ ਦੇ, ਜਿੰਨੇ ਵੀ ਮਸਲੇ ਨੇ ਸਾਡੇ, ਜੋ ਆਪਾਂ ਸੂਚੀ ਤੁਸੀਂ ਆਪ ਜੀ ਤਿਆਰ ਕਰ ਰਹੇ ਹੋ ਸਾਰੇ ਗੁਰਸਿੱਖ ਪਿਆਰੇ, ਵੀ ਉਹਨਾਂ ਸਾਰੇ ਸਮੁੱਚੇ ਮਸਲਿਆਂ ਦਾ ਇੱਕ ਹੀ ਹੱਲ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਕਿਹਾ, ਗੁਰਾ ਇੱਕ ਦੇਹਿ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵੀ ਸਾਰੇ ਮਸਲਿਆਂ ਦਾ ਇੱਕ ਹੀ ਹੱਲ। ਆਪਾਂ ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ ਜੀ ਜੋਤੀ ਜੋਤ ਸਮਾਉਂਦੇ ਨੇ 1708 ਈਸਵੀ, 1712 ਈਸਵੀ ਦੇ ਵਿੱਚ ਖਾਲਸੇ ਰਾਜ ਦਾ ਝੰਡਾ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਪੰਜਾਬ ਦੀ ਧਰਤੀ ਤੇ ਲਹਿਰਾ ਦਿੱਤਾ ਸੀ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਕਹਿ ਲਈਏ ਵੀ ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ 4 ਸਾਲਾਂ ਦੇ ਵਿੱਚ ਹੀ ਇੱਕ ਖਾਲਸੇ ਰਾਜ ਦਾ ਝੰਡਾ ਝੁੱਲ ਜਾਣਾ, ਇਹ ਬਹੁਤ ਵੱਡੀ ਪ੍ਰਾਪਤੀ ਹੈ ਸਾਡੀ ਕੌਮ ਦੀ। ਤੇ ਸਾਡੀ ਕੌਮ ਦੀ ਪ੍ਰਾਪਤੀਆਂ ਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਜੋ ਸਾਡੇ ਕੋਲੋਂ ਗਵਾਚ ਗਿਆ, ਜੋ ਸਾਡੇ ਕੋਲੋਂ ਚਲਾ ਗਿਆ, ਉਸ ਦੀ ਤਰਾਸਦੀ ਨੂੰ ਜਦੋਂ ਦੇਖਦੇ ਹਾਂ, ਤੇ ਫਿਰ ਉਹਦੇ ਵਿੱਚੋਂ ਸਾਡੇ ਆਪਣੇ ਕਿਰਦਾਰ ਦੇ ਵਿੱਚ ਹੋਈਆਂ ਊਣਤਾਈਆਂ, ਸਾਡੀ ਰਹਿਤ ਦੇ ਵਿੱਚ ਆਈਆਂ ਘਾਟਾਂ, ਉਹ ਸਾਫ਼ ਪ੍ਰਤੱਖ ਹੁੰਦੀਆਂ ਨੇ। ਜਿਹੜਾ ਆਪਾਂ ਸਤਿਗੁਰੂ ਪਿਆਰੇ ਜੀ ਦਾ ਬਚਨ ਪੜ੍ਹਦੇ ਹਾਂ, 20 ਵਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਫਿਰ ਆਪਾਂ ਪੜ੍ਹਦੇ ਹਾਂ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦੇਊਂ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਤਾਂ ਸੁਹਿਰਦਤਾ ਦੇ ਨਾਲ ਆਪਾਂ ਸਾਰੇ ਗੁਰਸਿੱਖ ਪਿਆਰੇ, ਇਹ ਪੰਥ ਹੈ, ਇਹ ਮਾਰਗ ਹੈ, ਇਹ ਰਾਹ ਹੈ। ਆਪਾਂ ਖਾਲਸਾ ਪੰਥ ਕਹਿੰਦੇ ਹਾਂ, ਤਾਂ ਖਾਲਸਾ ਇੱਕ ਰਸਤਾ ਹੈ, ਪੰਥ ਦਾ ਮਤਲਬ ਰਸਤਾ। ਹੁਕਮੀ ਹੁਕਮ ਚਲਾਏ ਰਾਹ, ਹੁਕਮੀ ਨੇ ਆਪਣੇ ਹੁਕਮ ਦੇ ਵਿੱਚ ਇਸ ਰਸਤੇ ਨੂੰ ਚਲਾਇਆ ਹੈ। ਜਿਹੜਾ ਖਾਲਸਾ ਪੰਥ ਦਾ ਰਾਹ, ਗੁਰਮੁਖ ਗਾਡੀ ਰਾਹ ਚਲੰਦਾ। ਤਾਂ ਆਪਾਂ ਅੱਜ ਸਿੱਖ ਮਸਲਿਆਂ ਦੇ ਹੱਲ ਦੇ ਲਈ ਵੀ ਇੱਕ ਰਾਹ ਦੇ ਜਿਹੜੇ ਆਪਾਂ ਸਾਰੇ ਗੁਰਸਿੱਖ ਪਿਆਰੇ ਪੰਧੀ ਹਾਂ, ਉਹਦੇ ਵਿੱਚ ਭਾਵਨਾ ਇਹ ਬਣਾਈਏ ਪਹਿਲੀ ਤਾਂ ਵੀ ਇਸ ਰਾਹ ਤੇ ਚੱਲਣ ਵਾਲੇ ਕੁਝ ਸਾਡੇ ਨਾਲੋਂ ਅੱਗੇ ਵੀ ਚੱਲ ਰਹੇ ਨੇ, ਕੁਝ ਸਾਡੇ ਬਰਾਬਰ ਚੱਲ ਰਹੇ ਨੇ, ਕੁਝ ਸਾਡੇ ਤੋਂ ਪਿੱਛੇ ਵੀ ਆ ਰਹੇ ਨੇ।
ਤਾਂ ਨਫ਼ਰਤ, ਘ੍ਰਿਣਾ, ਆਪਸ ਵਿੱਚ ਹੀ ਜਿਹੜੇ ਪਾਟ ਪਏ ਹੋਏ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ ਪਹਿਲੀ ਆਪਣੇ ਅੰਦਰ ਜਿਹੜੀ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਸਿੱਖਿਆ ਅਸੀਂ ਸਮਾਉਣੀ ਹੈ, ਆਪਣੇ ਅੰਦਰ ਜਜ਼ਬ ਕਰਨੀ ਹੈ, ਉਹ ਇਹ ਹੈ ਵੀ ਅਸੀਂ ਇੱਕ ਪੰਥ ਦੇ ਰਸਤੇ ਦੇ ਪਾਂਧੀ ਹਾਂ ਤੇ ਇਸ ਰਸਤੇ ਤੇ ਤੁਰਦੇ ਹੋਏ ਕੁਝ ਗੁਰਸਿੱਖ ਪਿਆਰੇ ਸਾਡੇ ਨਾਲੋਂ ਅੱਗੇ ਤੁਰੇ ਜਾ ਰਹੇ ਨੇ, ਕੁਝ ਗੁਰਸਿੱਖ ਪਿਆਰੇ ਸਾਡੇ ਬਰਾਬਰ ਤੁਰੇ ਜਾ ਰਹੇ ਨੇ, ਕੁਝ ਗੁਰਸਿੱਖ ਪਿਆਰੇ ਸਾਡੇ ਤੋਂ ਪਿੱਛੇ ਵੀ ਆ ਰਹੇ ਨੇ। ਪਰ ਹਾਂ, ਆਪਾਂ ਸਾਰੇ ਜਾਣੀ ਇੱਕ ਮਾਰਗ ਦੇ ਪਾਂਧੀ, ਮੰਜ਼ਲ ਨਿਸ਼ਾਨਾ ਸਾਡਾ ਸਾਰਿਆਂ ਦਾ ਇੱਕ ਹੀ ਹੈ। ਇੱਥੇ ਹੁਣ ਜੋ ਪੰਥਕ ਮਸਲੇ ਨੇ, ਪੰਥਕ ਮਸਲਿਆਂ ਦੇ ਮਤਭੇਦ ਇਹ ਸਾਡੇ ਵਿੱਚ ਸੁਭਾਵਿਕ ਨਹੀਂ ਆਏ। ਇਹ ਬਹੁਤ ਵੱਡੀ ਯੋਜਨਾਬੰਦੀ ਦੇ ਨਾਲ ਇਹ ਮਸਲੇ ਨੇ ਜਿਹੜੇ ਉਹ ਸਾਡੇ ਵਿੱਚ ਘਰ ਕਰ ਗਏ। ਦੇਖੋ, ਆਪਾਂ ਜਦੋਂ ਮਰਿਆਦਾਵਾਂ ਦੀ ਗੱਲ ਕਰਦੇ ਹਾਂ ਤਾਂ ਇੱਥੇ ਆਪਾਂ ਕਹਿੰਦੇ ਹਾਂ ਵੀ ਇਹ ਦਮਦਮੀ ਟਕਸਾਲ ਦੀ ਮਰਿਆਦਾ ਹੈ, ਇਹ ਅਖੰਡ ਕੀਰਤਨੀ ਜਥੇ ਦੀ ਮਰਿਆਦਾ ਹੈ, ਇਹ ਸਿੱਖ ਮਿਸ਼ਨਰੀ ਕਾਲਜ ਦੀ ਮਰਿਆਦਾ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਿਆਦਾ ਹੈ, ਇਹ ਫਲਾਨੇ ਡੇਰੇ ਦੀ ਮਰਿਆਦਾ ਹੈ, ਇਹ ਫਲਾਨਿਆਂ ਦੀ ਮਰਿਆਦਾ ਹੈ। ਇਸ ਤਰ੍ਹਾਂ ਇਹ ਵੱਖੋ ਵੱਖਰੀਆਂ ਮਰਿਆਦਾਵਾਂ ਨੇ ਜਿਹੜੀਆਂ, ਸਭ ਤੋਂ ਪਹਿਲਾ ਪੰਥਕ ਮਸਲਾ ਸਾਡਾ ਜਿਹੜਾ ਉਹ ਏਕਤਾ ਦਾ ਹੈ ਵੀ ਘੱਟ ਤੋਂ ਘੱਟ ਵੀ ਆਪਾਂ ਸਮੁੱਚੇ ਪੰਥ ਦੀਆਂ ਇਹ ਜਿੰਨੀਆਂ ਇਕਾਈਆਂ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸੰਭਾਵਨਾ ਬਣ ਸਕਦੀ ਹੈ ਵੀ ਆਪਾਂ ਇੱਕ ਰਹਿਤ ਮਰਿਆਦਾ ਤੇ ਆ ਜਾਈਏ ਵੀ ਜਿਹਦੇ ਵਿੱਚ ਘੱਟੋ ਘੱਟ ਯੋਗਤਾ, ਜਿਵੇਂ ਉਦਾਹਰਨ ਤੁਹਾਡੇ ਨਾਲ ਮੈਂ ਸਾਂਝ ਪਾਉਂਦਾ ਹਾਂ, ਅਧਿਆਪਕ ਬਣਨ ਦੇ ਲਈ ਘੱਟੋ ਘੱਟ ਯੋਗਤਾ ਬੀਐਡ ਹੈ, ਵੀ ਬੀਏ ਬੀਐਡ ਜਿਹੜਾ ਪਾਸ ਹੈ ਉਹ ਇੱਕ ਅਧਿਆਪਕ ਬਣਨ ਦੇ ਯੋਗ ਹੈ, ਬੀਏ ਬੀਐਡ। ਹੁਣ ਵਾਧੂ ਯੋਗਤਾ ਐਮਐਡ ਕਰ ਲੇ ਕੋਈ, ਐਮਏ ਕਰ ਲੇ ਕੋਈ, ਐਮਫਿਲ ਕਰ ਲੇ ਕੋਈ, ਪੀਐਚਡੀ ਕਰ ਲੇ, ਉਹ ਉਸ ਇਨਸਾਨ ਦੀ ਆਪਣੀ ਵਾਧੂ ਯੋਗਤਾ ਹੈ। ਇਸੇ ਤਰ੍ਹਾਂ ਇੱਕ ਘੱਟੋ ਘੱਟ ਜਿਹੜਾ ਹੈ ਵਿਦਿਆਰਥੀ ਦੇ ਲਈ, ਸਿੱਖ ਦੇ ਲਈ ਜਿਹੜੀ ਮਰਿਆਦਾ ਹੈ ਉਸ ਨੂੰ ਨਿਹਿਤ ਕੀਤਾ ਜਾਵੇ ਵੀ ਘੱਟੋ ਘੱਟ ਇੰਨੀ ਕੁ ਤਾਂ ਜਿਹੜੀ ਆ ਮਰਿਆਦਾ ਉਹ ਸਾਰੇ ਗੁਰਸਿੱਖਾਂ ਪਿਆਰਿਆਂ ਦੇ ਲਈ ਜਿਹੜੀ ਆ ਨਿਸ਼ਚਿਤ ਹੋਵੇ, ਜਿਹਦੇ ਵਿੱਚ ਦੋ ਗੱਲਾਂ ਨੂੰ ਆਪਾਂ ਜਿਹੜਾ ਹੈ ਤਰਜੀਹ ਦਈਏ, ਇੱਕ ਸਾਡੀ ਬਾਣੀ ਤੇ ਇੱਕ ਸਾਡਾ ਬਾਣਾ। ਇਹ ਦੋ ਜਿਹੜੇ ਨੇ ਉਹ ਪ੍ਰਗਟ ਰੂਪ ਦੇ ਵਿੱਚ ਹੋਣ। ਆਪਾਂ ਸਤਿਗੁਰੂ ਪਿਆਰੇ ਦੇ ਅੰਦਰ ਅੱਗੇ ਅਰਦਾਸ ਵੀ ਇਹੀ ਕਰਦੇ ਹਾਂ ਵੀ ਅੰਦਰ ਬਾਣੀ ਬਾਹਰ ਬਾਣਾ ਪ੍ਰਗਟ ਕਰਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਕਿਰਪਾ ਕਰਕੇ ਆਪਣਾ ਨਾਮ ਆਪ ਜਪਾਓ, ਕਿਰਪਾ ਕਰਕੇ ਸਾਨੂੰ ਆਪਣੇ ਗੁਰਸਿੱਖ ਬਣਾਓ, ਕਿਰਪਾ ਕਰਕੇ ਸ਼ਬਦ ਸੁਰਤ ਦਾ ਮੇਲ ਕਰਾਓ, ਕਿਰਪਾ ਕਰਕੇ ਅੰਦਰ ਬਾਣੀ ਬਾਹਰ ਬਾਣਾ ਪ੍ਰਗਟ ਕਰੋ।
ਤਾਂ ਹੁਣ ਇਹ ਜਿਹੜੀ ਜੁਗਤ ਹੈ ਘੱਟੋ ਘੱਟ ਮਿਆਰ ਨੂੰ ਮਿਥਣ ਵਾਲੀ, ਇਹ ਸਮੁੱਚੇ ਪੰਥ ਦੇ ਅੱਗੇ ਇੱਕ ਬਹੁਤ ਵੱਡੀ ਚੁਣੌਤੀ ਹੈ। ਪੰਥਕ ਮਸਲਿਆਂ ਦੇ ਹੱਲ ਦੇ ਲਈ ਏਕਤਾ, ਇਤਫਾਕ ਅਤੇ ਆਪਣੀ ਜ਼ਿੰਮੇਵਾਰੀ ਨੂੰ ਨਿਹਿਤ ਕਰਨਾ। ਹੁਣ ਜਿਵੇਂ ਮੰਨ ਲਓ ਮੈਂ ਆਪਣੇ ਤੇ ਲਾਵਾਂ ਹਨਾ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਆਪਣੀ ਗੱਲ ਕਰਨੀ ਹੈ। ਅਸੀਂ ਸੰਥਿਆ ਦੀਆਂ ਕਲਾਸਾਂ ਲਾਉਂਦੇ ਹਾਂ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦ੍ਰਿੜ ਕਰਾਉਂਦੇ ਹਾਂ, ਤੇ ਇਸ ਭਾਵ ਦੇ ਵਿੱਚ ਇਕੱਲਾ ਅਵਤਾਰ ਸਿੰਘ ਨਹੀਂ ਲੱਗਿਆ ਹੋਇਆ। ਆਪਣੀਆਂ ਸਿਰਮੌਰ ਜਿੰਨੀਆਂ ਜਥੇਬੰਦੀਆਂ ਨੇ, ਜਿੰਨੇ ਮਿਸ਼ਨਰੀ ਕਾਲਜ ਨੇ, ਜਿੰਨੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਸੁਕਿਰਤ ਟਰਸਟ, ਹੋਰ ਆਪਾਂ ਬਹੁਤ ਸਾਰਿਆਂ ਦੇ ਜਿਨ੍ਹਾਂ ਦੇ ਨਾਮ ਵੀ ਨਹੀਂ ਆਪਾਂ ਨੂੰ ਪਤਾ, ਉਹ ਗੁਰਸਿੱਖ ਪਿਆਰੇ ਵੀ ਆਪਣੇ ਆਪਣੇ ਪੱਧਰ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਹਨ। ਤਾਂ ਪੰਥਕ ਮਸਲਿਆਂ ਦੇ ਹੱਲ ਦੇ ਲਈ, ਸਮੁੱਚੀ ਕੌਮ ਦੀ ਏਕਤਾ ਦੇ ਲਈ ਸੁਹਿਰਦ ਯਤਨਾਂ ਦੀ ਬੇਹੱਦ ਲੋੜ ਹੈ। ਤੇ ਉਹ ਨਾਮ ਜਪਣ ਵਾਲੀਆਂ ਰੰਗ ਰਤੜੀਆਂ ਗੁਰਮੁਖ ਰੂਹਾਂ, ਜੋ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਕਿਹਾ ਵੀ ਰਹਿਤਵਾਨ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ। ਤਾਂ ਗੁਰਸਿੱਖੀ ਦੇ ਮਿਆਰ ਨੂੰ, ਉੱਚੀ ਆਤਮਿਕ ਅਵਸਥਾ ਦੇ ਪੱਧਰ ਨੂੰ ਜਿਹੜੇ ਗੁਰਸਿੱਖ ਪਿਆਰਿਆਂ ਨੇ ਪਰਨਾਇਆ ਹੋਇਆ, ਆਪਾਂ ਪਿਛਲੀ ਵਾਰੀ ਵੀ ਇਹੀ ਗੱਲ ਕੀਤੀ ਸੀ ਵੀ ਉਹਨਾਂ ਗੁਰਸਿੱਖ ਰੂਹਾਂ ਨੂੰ, ਵਰੋਸਾਈਆਂ ਹੋਈਆਂ ਰੂਹਾਂ, ਜਿਨ੍ਹਾਂ ਨੂੰ ਆਪਾਂ ਆਪਣੇ ਪੱਧਰ ਤੇ ਇਹ ਗੱਲ ਕਹਿੰਦੇ ਹਾਂ ਵੀ ਵਰੋਸਾਈਆਂ ਹੋਈਆਂ ਰੂਹਾਂ ਨੇ, ਉਹਨਾਂ ਦੀ ਸਭ ਤੋਂ ਪਹਿਲਾਂ ਤਾਂ ਖੋਜ ਕੀਤੀ ਜਾਵੇ ਵੀ ਸਚਿਆਰ ਮਨੁੱਖ ਜਿਹੜੇ ਸਤਿਗੁਰੂ ਪਿਆਰੇ ਦੇ ਭੈ ਅੰਦਰ ਵਿਚਰ ਰਹੇ ਨੇ, ਜਿਹੜੇ ਸਿੱਖੀ ਨੂੰ ਕਮਾ ਰਹੇ ਨੇ। ਆਪਾਂ ਅਰਦਾਸ ਦੇ ਵਿੱਚ ਹਰ ਰੋਜ਼ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਸਤਿਗੁਰੂ ਪਿਆਰੇ ਜੀ ਨੇ ਪਿਆਰ ਨਾਲ ਕਿਹਾ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ ਮਿੱਤਰ ਸਾਡੜੇ ਸੇਈ। ਜਿਨ੍ਹਾਂ ਨੂੰ ਦੇਖਦਿਆਂ ਹੀ ਦੁਰਮਤ ਜਿਹੜੀ ਖੋਟੀ ਮੱਤ ਆ, ਭੈੜੀ ਮੱਤ ਆ, ਉਹ ਸਾਡੀ ਦੂਰ ਹੋ ਜਾਵੇ। ਪਿਆਰੇ ਸੋਹਣੇ ਗੁਰਸਿੱਖ ਜੀਓ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਐ ਮੈਲ ਸਾਧ ਸੰਗ ਬੁੱਠਿਆਂ। ਸਤਿਗੁਰੂ ਪਿਆਰੇ ਦੇ ਭੈ ਅੰਦਰ ਜਦੋਂ ਬਾਣੀ ਨੂੰ ਸਮਝਣ ਦਾ ਯਤਨ ਕਰਦੇ ਹਾਂ ਤਾਂ ਬਾਣੀ ਦੇ ਵਿੱਚ ਇੱਕ ਬੜੀ ਸੋਹਣੀ ਤਰਤੀਬ ਹੈ। ਬਾਣੀ ਦੇ ਇੱਕ ਸ਼ਬਦ ਦੇ ਵਿੱਚ ਹੀ ਪਹਿਲਾਂ ਗੁਰੂ ਪਾਤਸ਼ਾਹ ਜੀ ਦੇ ਸਨਮੁਖ ਹਾਜ਼ਰ ਹੋਣ ਤੋਂ ਪਹਿਲਾਂ ਦੀ ਹਾਲਤ ਹੁੰਦੀ ਹੈ। ਫਿਰ ਉਸੇ ਸ਼ਬਦ ਦੇ ਵਿੱਚ ਹੀ ਗੁਰੂ ਪਾਤਸ਼ਾਹ ਜੀ ਦੇ ਪਿਆਰ ਨੂੰ ਪ੍ਰਾਪਤ ਕਰਕੇ ਅਸੀਂ ਰਹਿਤਵਾਨ ਗੁਰਸਿੱਖ ਬਣ ਕੇ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਆਪਣੇ ਸਰੀਰ ਨਾਲ ਪ੍ਰਗਟ ਕਰਕੇ ਉਸੇ ਹੀ ਸ਼ਬਦ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਪ੍ਰਸਾਦ ਦੀ ਬਖਸ਼ਿਸ਼ ਕੀਤੀ ਹੁੰਦੀ ਹੈ।
ਜਿਵੇਂ ਆਪਾਂ ਸ਼ਬਦ ਪੜ੍ਹਦੇ ਹਾਂ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਹਾਉ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰੇ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਕਰ ਕਰ ਹਾਰਿਓ, ਕਰ ਕਰ ਥਾਕਿਓ, ਕਰ ਕਰ ਹਾਰਿਓ
ਕਰ ਕਰ ਹਾਰਿਓ ਅਨਕ ਬਹੁ ਭਾਂਤੀ।
ਅਨਕ ਬਹੁ ਭਾਂਤੀ। ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਛੋਡੈ ਕਤਹੂ ਨਾਹੀ। ਏਕ ਬਾਤ ਸੁਣ ਤਾਕੀ ਓਟਾ, ਸਾਧ ਸੰਗ ਮਿਟ ਜਾਹੀ।
ਏਕ
ਹੁਣ ਇੱਥੋਂ ਤੱਕ ਆ ਜਿਹੜੀ ਉਹ ਇੱਕ ਸਿੱਖ ਦੇ ਜੀਵਨ ਦੀ ਪਹਿਲੀ ਅਵਸਥਾ ਹੈ, ਜਿੱਥੇ ਗੁਰਸਿੱਖ ਪਿਆਰਾ ਜਿਹੜਾ ਹੈ ਉਹ ਸਤਿਗੁਰੂ ਪਿਆਰੇ ਜੀ ਦੇ ਸਨਮੁਖ ਆਇਆ ਤੇ ਆ ਕੇ ਬੇਨਤੀ ਕੀਤੀ, ਪਾਤਸ਼ਾਹ ਵੀ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਾ, ਚੁਗਲੀ, ਦਵੈਸ਼, ਇਹਨਾਂ ਦੇ ਵਿੱਚੋਂ ਇਹ ਪੰਜ ਜਿਹੜੇ ਵੱਡੇ ਮਹਾਬਲੀ ਨੇ, ਜਿਨ ਮਿਲ ਮਾਰੇ ਪੰਚ ਸੂਰਬੀਰੈ ਸੋ ਕੌਣ ਬਲੀ ਰੇ। ਤੇ ਫਿਰ ਸਤਿਗੁਰੂ ਪਿਆਰੇ ਜੀ ਨੇ ਉਸੇ ਸ਼ਬਦ ਦੇ ਵਿੱਚ ਹੀ ਕਿਹਾ, ਨੇਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਓ। ਹੁਣ ਉਹ ਪੰਜ ਜਵਾਨ ਸੀ ਜਿਹੜੇ ਉਹ ਮੈਂ ਚਿੱਤ ਕਰ ਦਿੱਤੇ, ਹੁਣ ਉਹਨਾਂ ਦਾ ਮੇਰੇ ਤੇ ਪ੍ਰਭਾਵ ਨਹੀਂ ਹੈ, ਹੁਣ ਉਹਨਾਂ ਨੂੰ ਮੈਂ ਹਰਾ ਦਿੱਤਾ ਹੈ। ਪਰ ਪਹਿਲੀ ਅਵਸਥਾ ਦੇ ਵਿੱਚ ਸਿੱਖ ਨੇ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਤਾਂ ਜਿੰਨੇ ਸਾਡੇ ਅੰਦਰ ਔਗਣ ਨੇ ਅਸੀਂ ਸਾਰੇ ਜਾਣੇ ਆਪ ਜਾਣਦੇ ਹਾਂ। ਹਰ ਇੱਕ ਗੁਰਸਿੱਖ ਪਿਆਰਾ ਆਪਣੇ ਅੰਦਰ ਨੂੰ ਆਪ ਭਲੀ ਪ੍ਰਕਾਰ ਜਾਣਦਾ ਹੈ। ਇਸ ਦਿਸਦੇ ਸੰਸਾਰ ਦੇ ਅੰਦਰ ਔਗਣਾਂ ਨੂੰ ਛੁਪਾਉਣ ਦੀ ਗੱਲ ਕੀਤੀ ਜਾਂਦੀ ਹੈ ਤੇ ਗੁਣਾਂ ਨੂੰ ਪ੍ਰਗਟਾਉਣ ਦੀ ਗੱਲ ਕੀਤੀ ਜਾਂਦੀ ਹੈ। ਸਤਿਗੁਰੂ ਪਿਆਰੇ ਜੀ ਨੇ ਵੀ ਸਾਨੂੰ ਇਹ ਉਪਦੇਸ਼ ਕੀਤਾ ਵੀ ਅਵਗੁਣ ਛੋੜ ਗੁਣਾਂ ਕੋ ਧਾਵੀ, ਕਰ ਅਵਗੁਣ ਪਛਤਾਹੀ ਜੀਉ। ਸਾਰਾ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬੜਾਹੀ ਜੀਉ। ਤੇ ਸਤਿਗੁਰੂ ਪਿਆਰੇ ਜੀ ਨੇ ਇਹ ਜੁਗਤ ਬੜੀ ਪਿਆਰੀ ਹੈ, ਸਾਰੇ ਗੁਰਸਿੱਖ ਪਿਆਰਿਆਂ ਨੇ ਧਿਆਨ ਦੇਣਾ ਵੀ ਪਹਿਲਾਂ ਦੇਖੋ ਜਦੋਂ ਆਏ ਆਪਾਂ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਤੇ ਆਪਾਂ ਇਹ ਬਚਨ ਕਹੇ ਵੀ ਪਾਤਸ਼ਾਹ ਖੇਦ ਕਰੇ ਅਰ ਬਹੁਤ ਸੰਤਾਵੇਂ ਆਇਓ ਸ਼ਰਨ ਤੇਰੇ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਵੀ ਇਹ ਮੈਨੂੰ ਬਹੁਤ ਪਰੇਸ਼ਾਨ ਕਰਦੇ ਆ, ਇਹ ਕਾਮ ਮੈਨੂੰ ਬਹੁਤ ਔਖਾ ਕਰਦਾ, ਇਹ ਕ੍ਰੋਧ ਦੇ ਵਿੱਚ ਮੈਂ ਫਸ ਜਾਂਦਾ ਹਾਂ, ਇਹ ਲੋਭ ਮੋਹ, ਇਹ ਹੰਕਾਰ, ਇਹ ਪੰਜੇ ਜਿਹੜੇ ਵਿਕਾਰ ਨੇ ਇਹ ਮੈਨੂੰ ਬਹੁਤ ਤੰਗ ਕਰਦੇ ਆ। ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਛੋਡੈ ਕਤਹੂ ਨਹੀਂ। ਮੈਂ ਆਪਣੇ ਤੌਰ ਤੇ ਬੜੇ ਯਤਨ ਕਰਦਾ ਵੀ ਮੈਂ ਕਾਮ ਤੋਂ ਬਚ ਜਾਵਾਂ, ਮੈਂ ਕ੍ਰੋਧ ਤੋਂ ਬਚ ਜਾਵਾਂ, ਲੋਭ ਮੋਹ ਹੰਕਾਰ ਤੋਂ ਬਚ ਜਾਵਾਂ, ਪਰ ਮੈਨੂੰ ਇਹ ਛੱਡਦੇ ਨਹੀਂ।
ਏਕ ਬਾਤ ਸੁਣ ਤਾਕੀ ਓਟਾ, ਸਾਧ ਸੰਗ ਮਿਟ ਜਾਹੀ। ਹੁਣ ਮੈਨੂੰ ਇੱਕ ਗੱਲ ਦੀ ਸਮਝ ਆਈ ਹੈ, ਇੱਕ ਗੱਲ ਮੈਂ ਸੁਣੀ ਹੈ ਬਈ ਗੁਰਸਿੱਖਾਂ ਦੇ ਨਾਲ, ਗੁਰਸਿੱਖਾਂ ਦੀ ਸੰਗਤ ਦੇ ਵਿੱਚ ਰਹਿ ਕੇ ਵੀ ਇਹ ਜਿਹੜੇ ਆ ਵਿਕਾਰ ਮਿਟ ਜਾਂਦੇ ਨੇ, ਇਹ ਸਾਡੇ ਤੇ ਪ੍ਰਭਾਵ ਨਹੀਂ ਪਾਉਂਦੇ। ਦੇਖੋ ਕੈਸੀ ਸੋਹਣੀ ਗੱਲ ਹੈ ਵੀ ਹੁਣ ਜਿਹੜੇ ਵਿਕਾਰਾਂ ਨੂੰ ਹਰਾਉਣ ਦੇ ਲਈ ਮੈਂ ਆਪਣੇ ਤੌਰ ਤੇ ਯਤਨ ਕਰਦਾ ਸੀ, ਉਹ ਨਹੀਂ ਹਾਰੇ, ਮੈਂ ਉਹ ਤੇ ਨਹੀਂ ਜਿੱਤ ਪ੍ਰਾਪਤ ਕਰ ਸਕਿਆ। ਏਕ ਬਾਤ ਸੁਣ ਤਾਕੀ ਓਟਾ, ਸਾਧ ਸੰਗ ਮਿਟ ਜਾਹੀ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਕਰ ਕਿਰਪਾ ਸੰਤ ਮਿਲੇ ਮੋਹਿ। ਹੁਣ ਇੱਥੇ ਸੰਤ ਬਹੁਵਚਨ ਦੇ ਵਿੱਚ ਹੈ, ਇਹਦਾ ਆਪਾਂ ਭਾਵ ਇਸ ਤਰ੍ਹਾਂ ਕਰਾਂਗੇ ਬਈ ਰੱਬੀ ਕਿਰਪਾ ਦੇ ਨਾਲ, ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਮੈਨੂੰ ਗੁਰਸਿੱਖਾਂ ਦੀ ਸੰਗਤ ਮਿਲੀ। ਜਿਵੇਂ ਹੁਣ ਆਪਾਂ ਸਾਰੇ ਗੁਰਸਿੱਖ ਪਿਆਰੇ, ਦੇਖੋ ਕਿੱਥੋਂ ਕਿੱਥੋਂ ਗੁਰਸਿੱਖ ਰੂਹਾਂ ਆਪਾਂ ਇਸ ਜ਼ੂਮ ਮੀਟਿੰਗ ਦੇ ਉੱਪਰ ਇਕੱਤਰ ਹੋਏ ਹਾਂ। ਇਹ ਕਿਰਪਾ ਹੈ, ਇਹ ਬਖਸ਼ਿਸ਼ ਹੈ। ਹੁਣ ਕਿੰਨੀ ਲੁਕਾਈ ਇਸ ਸਮੇਂ ਕੋਈ ਟੀਵੀ ਤੇ ਲੱਗਿਆ ਹੋਊਗਾ, ਕੋਈ ਕੁਛ ਕਰ ਰਿਹਾ ਹੋਊਗਾ, ਕੋਈ ਵਿਕਾਰਾਂ ਦੀ ਦਲਦਲ ਦੇ ਵਿੱਚ ਫਸਿਆ ਹੋਊਗਾ, ਕੋਈ ਕੁਛ ਕਰ ਰਿਹਾ ਹੋਊਗਾ। ਇਹ ਆਪਾਂ ਸਾਰੇ ਗੁਰਸਿੱਖ ਪਿਆਰੇ ਸੁਹਿਰਦਤਾ ਦੇ ਨਾਲ ਪੰਥਕ ਮਸਲਿਆਂ ਦੀ ਵਿਚਾਰ ਕਰ ਰਹੇ ਹਾਂ। ਤਾਂ ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਉਹਨਾਂ ਤੋਂ ਮੈਨੂੰ ਹੌਸਲਾ ਮਿਲਿਆ, ਕਿਉਂਕਿ ਉਹਨਾਂ ਦਾ ਜੀਵਨ ਵੇਖਿਆ, ਉਹਨਾਂ ਦਾ ਜੀਵਨ ਵੇਖ ਕੇ ਮੈਨੂੰ ਵੀ ਉਤਸ਼ਾਹ ਮਿਲਿਆ ਵੀ ਹਾਂ, ਜੇ ਇਹ ਗੁਰਸਿੱਖ ਪਿਆਰੇ ਇਹਨਾਂ ਵਿਕਾਰਾਂ ਤੇ ਕਾਬੂ ਪਾ ਸਕਦੇ ਆ, ਤੇ ਮੈਂ ਵੀ ਪਾ ਸਕਦਾ ਹਾਂ। ਇਹ ਜੁਗਤ ਸਤਿਗੁਰੂ ਪਿਆਰੇ ਜੀ ਨੇ 10 ਜਾਮੇ ਧਾਰਨ ਕਰਕੇ ਸਾਨੂੰ ਸਿਖਾਈ। ਆਪਾਂ ਭਾਈ ਮੰਝ ਜੀ ਦੀ ਜਦੋਂ ਸਾਖੀ ਪੜ੍ਹਦੇ ਹਾਂ ਤਾਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਕੋਲ ਜਦੋਂ ਭਾਈ ਮੰਝ ਜੀ ਆਉਂਦੇ ਆ, ਪਹਿਲਾਂ ਤਾਂ ਉਹਨਾਂ ਦਾ ਨਾਮ ਮੰਝ ਹੈ, ਭਾਈ ਮੰਝ ਬਾਅਦ ਚੋਂ ਬਣਦੇ ਆ। ਤੇ ਮੰਝ ਨੂੰ ਧਿਆਨ ਵਿੱਚ ਲੈ ਕੇ ਆਓ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਚਨ ਕਿਹਾ ਸੀ ਵੀ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਵੀ ਜੇ ਸਿੱਖ ਬਣਨਾ ਤਾਂ ਤੈਨੂੰ ਪਹਿਲਾਂ ਜੋ ਤੂੰ ਪਹਿਲਾਂ ਜੋ ਕੁਛ ਕਰ ਰਿਹਾ ਹੈ ਉਹ ਤੈਨੂੰ ਆਪਣੇ ਜੀਵਨ ਦੇ ਵਿੱਚੋਂ ਮਿਟਾਉਣਾ ਪਊ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਤਾਂ ਹੁਣ ਇੱਥੋਂ ਇਹ ਗੱਲ ਸਾਨੂੰ ਵੀ ਸਮਝ ਪੈਂਦੀ ਹੈ ਵੀ ਗੁਰਸਿੱਖਾਂ ਦੇ ਜੀਵਨ ਨੂੰ ਵੇਖ ਕੇ ਪ੍ਰੇਰਨਾ ਮਿਲਦੀ ਹੈ, ਤਾਂ ਅਸੀਂ ਵੀ ਇਹ ਪ੍ਰੇਰਨਾ ਗੁਰਸਿੱਖਾਂ ਦੇ ਜੀਵਨ ਤੋਂ ਲੈਣੀ ਹੈ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਹੁਣ ਨਿਰਭਉ ਮੰਤਰ ਹੈ ਜਿਹੜਾ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਪੰਜਾਂ ਪਿਆਰਿਆਂ ਤੋਂ, ਗੁਰਸਿੱਖਾਂ ਤੋਂ ਜੋ ਸਾਨੂੰ ਗੁਰੂ ਨਾਨਕ ਦੇ ਘਰ ਦਾ ਗੁਰਮੰਤਰ ਮਿਲਿਆ, ਉਸ ਗੁਰਮੰਤਰ ਨੇ ਸਾਨੂੰ ਨਿਰਭਉ ਕੀਤਾ।
ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਤੇ ਜੋ ਗੁਰੂ ਦਾ ਬਚਨ ਹੈ, ਗੁਰੂ ਦਾ ਉਪਦੇਸ਼ ਹੈ, ਗੁਰੂ ਦਾ ਸ਼ਬਦ ਹੈ, ਉਸ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਨਿਭਾਇਆ, ਉਸ ਨੂੰ ਕਮਾਇਆ। ਹੂਬਹੂ ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਜੀ ਕਹਿੰਦੇ ਐ ਉਸ ਨੂੰ ਮੰਨਣਾ। ਹੁਣ ਪੰਜ ਪਿਆਰੇ ਗੁਰੂ ਰੂਪ ਹੋ ਕੇ ਸਾਨੂੰ ਖੰਡੇ ਬਾਟੇ ਦੀ ਪੌਲ ਛਕਾਉਂਦੇ ਐ, ਤੇ ਉੱਥੇ ਇੱਕ ਪਹਿਲੀ ਗੱਲ ਜਿਹੜੀ ਪੰਜ ਪਿਆਰੇ ਕਹਿੰਦੇ ਆ ਵੀ ਭਾਈ ਸਾਰਿਆਂ ਨੇ ਗਾਤਰਾ ਉੱਪਰ ਦੀ ਪਾਇਆ ਹੋਇਆ, ਕਿਰਪਾਨਾਂ ਉੱਪਰ ਦੀ ਪਾਈਆਂ ਹੋਈਆਂ ਨੇ ਸਾਰਿਆਂ ਨੇ। ਤਾਂ ਉੱਥੇ ਕਿਸੇ ਵੀ ਗੁਰਸਿੱਖ ਪਿਆਰੇ ਨੂੰ ਹੇਠਾਂ ਦੀ ਕਿਰਪਾਨ ਪਾ ਕੇ ਅੰਮ੍ਰਿਤ ਛਕਣ ਦੀ ਆਗਿਆ ਨਹੀਂ ਹੈ। ਤਾਂ ਪਹਿਲੀ ਗੱਲ ਸਾਨੂੰ ਇਹ ਸੋਚਣੀ ਚਾਹੀਦੀ ਹੈ ਵੀ ਅਸੀਂ ਆਪਣੀ ਮਰਜ਼ੀ ਕਰਨੀ ਨਹੀਂ ਹੈ। ਪੰਜਾਂ ਪਿਆਰਿਆਂ ਨੇ ਸਾਨੂੰ ਹੁਕਮ ਕੀਤਾ ਵੀ ਉੱਪਰ ਦੀ ਕਿਰਪਾਨ ਪਾਓ, ਤੇ ਫਿਰ ਉੱਪਰ ਦੀ ਪਾਉਣੀ ਹੈ ਕਿਰਪਾਨ। ਇਸ ਤਰ੍ਹਾਂ ਆਪਾਂ ਆਪਣੇ ਜੀਵਨ ਦੀ ਉਹ ਲੱਭਤ ਲੱਭਣੀ ਹੈ, ਉਹ ਘਾੜਤ ਘੜਨੀ ਹੈ ਜੋ ਪੰਜਾਂ ਪਿਆਰਿਆਂ ਨੇ ਸਾਨੂੰ ਦ੍ਰਿੜ ਕਰਾਈ ਹੈ। ਪੰਜ ਪਿਆਰੇ ਗੁਰੂ ਰੂਪ ਹੋ ਕੇ ਜੋ ਸਾਨੂੰ ਰਹਿਤ ਮਰਿਆਦਾ ਦ੍ਰਿੜ ਕਰਾਉਂਦੇ ਹਨ, ਆਪਾਂ ਉਸ ਮਰਿਆਦਾ ਨੂੰ ਦ੍ਰਿੜ ਕਰਨਾ ਹੈ ਤੇ ਉਸ ਨੂੰ ਨਿਭਾਉਣਾ ਹੈ। ਫਿਰ ਕੀ ਹੋਇਆ ਅਖੀਰ ਤੇ? ਹੁਣ ਤਬਦੀਲੀ ਕੀ ਆਈ? ਜੀਤ ਲਿਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ, ਕਹੋ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਪਦ ਨਿਰਵਾਣੀ। ਹੁਣ ਮੇਰੇ ਮਨ ਦੇ ਵਿੱਚ ਚਾਨਣ ਹੋ ਗਿਆ, ਅਗਿਆਨਤਾ ਖਤਮ ਹੋ ਗਈ ਹੈ, ਤੇ ਹੁਣ ਉੱਚੀ ਆਤਮਿਕ ਅਵਸਥਾ ਵਾਲਾ ਨਿਰਭਉ ਪਦ ਹੈ ਜਿਹੜਾ, ਜਿਹੜਾ ਨਿਰਬਾਣ ਪਦ ਹੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਤੇ ਉਹ ਨਿਰਬਾਣ ਪਦ ਆ ਜਿਹੜਾ ਉਹ ਪ੍ਰਾਪਤ ਹੁੰਦਾ ਹੈ, ਸਚਿਆਰ ਪਦ ਆ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਅਸੀਂ ਉੱਚੀ ਆਤਮਿਕ ਅਵਸਥਾ ਦੀ ਗੱਲ ਕਰਦੇ ਹਾਂ, ਉਹ ਸਾਨੂੰ ਅਵਸਥਾ ਪ੍ਰਾਪਤ ਹੁੰਦੀ ਹੈ। ਤਾਂ ਪਿਆਰੇ ਸੋਹਣੇ ਗੁਰਸਿੱਖ ਜੀਓ, ਸਿੱਖ ਦੇ ਜੀਵਨ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਹਰ ਇੱਕ ਬੋਲ ਆ ਜਿਹੜਾ ਉਹ ਤਬਦੀਲੀ ਲਿਆਉਣ ਵਾਲਾ ਹੈ। ਜੇ ਔਗਣ ਨਹੀਂ ਮਿਟੇ, ਅਜੇ ਗੁਣ ਪ੍ਰਗਟ ਨਹੀਂ ਹੋਏ, ਤਾਂ ਸਾਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ। ਇਹ ਇੱਕ ਹੀ ਸ਼ਬਦ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿਵੇਂ ਸਿੱਖ ਦੇ ਜੀਵਨ ਦੇ ਵਿੱਚ ਤਬਦੀਲੀ ਆ ਗਈ। ਪਹਿਲਾਂ ਜਦੋਂ ਅਸੀਂ ਆਏ, ਅਸੀਂ ਉਦੋਂ ਵਿਕਾਰਾਂ ਦੇ ਵਿੱਚ ਗ੍ਰਸਤ ਸੀ। ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਤਰਲਾ ਕੀਤਾ, ਤੇ ਅਖੀਰ ਤੇ ਜਿਹੜੀ ਆਖਰੀ ਪੰਕਤੀ ਆਪਾਂ ਜਿੱਥੇ ਕਰਦੇ ਹਾਂ, ਜੀਤ ਲਈਏ ਓਏ ਮਹਾ ਬਿਖਾਦੀ, ਜੀਤ ਲਏ ਓਏ ਮਹਾ ਬਿਖਾਦੀ, ਵੀ ਜਿਹੜੇ ਮੇਰੇ ਜੀਵਨ ਦੇ ਵਿੱਚ ਵਿਖਾਦ ਪਾਉਣ ਵਾਲੇ ਸੀ, ਗੜਬੜ ਕਰਦੇ ਸੀ, ਮੇਰੇ ਜੀਵਨ ਨੂੰ ਬਰਬਾਦ ਕਰਦੇ ਸੀ, ਮੇਰੇ ਜੀਵਨ ਦਾ, ਆਤਮਿਕ ਜੀਵਨ ਦਾ ਆਨੰਦ ਲੁੱਟਦੇ ਸੀ, ਉਹ ਜਿਹੜੇ ਪੰਜ ਬੈਰੀ ਸੀ, ਹੁਣ ਮੈਂ ਉਹਨਾਂ ਨੂੰ ਜਿੱਤ ਲਿਆ। ਨਿਹਤੇ ਪੰਜ ਜੁਆਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਉ। ਮੇਰੇ ਸਤਿਗੁਰੂ ਪਿਆਰੇ ਜੀ ਨੇ ਮੈਨੂੰ ਐਸੀ ਸ਼ਾਬਾਸ਼ੇ ਦੇ ਕੇ ਮੈਦਾਨ ਦੇ ਵਿੱਚ ਭੇਜਿਆ ਤੇ ਮੈਂ ਉਹਨਾਂ ਨੂੰ ਚਿੱਤ ਕਰਕੇ ਰੱਖ ਦਿੱਤਾ।
ਇਸ ਤਰ੍ਹਾਂ ਪਿਆਰੇ ਸੋਹਣੇ ਗੁਰਸਿੱਖ ਜੀਓ, ਆਪਾਂ ਪੰਥਕ ਮਸਲਿਆਂ ਦੇ ਵਿਚਾਰ ਦੇ ਲਈ ਆਪਣੀ ਜ਼ਿੰਮੇਵਾਰੀ ਨੂੰ ਨਿਹਿਤ ਕਰੀਏ, ਆਪ ਰਹਿਤਵਾਨ ਗੁਰਸਿੱਖ ਬਣੀਏ, ਆਪਣੇ ਔਗਣਾਂ ਨੂੰ ਦੇਖੀਏ ਤੇ ਗੁਰਸਿੱਖਾਂ ਦੇ ਪਿਆਰ ਦੇ ਵਿੱਚ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ, ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੇ। ਗੁਰਸਿੱਖ ਪਿਆਰਿਆਂ ਦੇ ਨਾਲ ਸਿਰ ਜੋੜ ਕੇ ਬੈਠੀਏ ਤੇ ਏਕਤਾ ਦੇ ਵਿੱਚ ਬਲ ਹੈ। ਇੱਕ ਕਹਾਣੀ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਬੱਚਿਓ ਏਕਤਾ ਦੇ ਵਿੱਚ ਬਲ ਦੀ ਜਿਹੜੀ ਕਹਾਣੀ ਹੈ ਉਹ ਇੱਕ ਕਿਸਾਨ ਦੇ ਨਾਲ ਸੰਬੰਧਿਤ ਕਰਦੇ ਹਾਂ ਵੀ ਇੱਕ ਕਿਸਾਨ ਆ ਜਿਹੜਾ ਉਹ ਦੇਖਦਾ ਵੀ ਮੇਰੇ ਚਾਰ ਪੁੱਤ ਨੇ ਤੇ ਚਾਰੇ ਆਪਸ ਵਿੱਚ ਲੜੀ ਜਾਂਦੇ ਨੇ। ਹੁਣ ਉਹ ਚਾਰ ਪੁੱਤ ਕਿਹੜੇ ਨੇ? ਆਪਾਂ ਤੇ ਆਪਣੀ ਜਿਹੜੀਆਂ ਵੱਖ-ਵੱਖ ਸੰਪਰਦਾਵਾਂ ਨੇ, ਸੰਸਥਾਵਾਂ ਨੇ, ਵੀ ਉਹ ਆਪਸ ਵਿੱਚ ਹੀ ਆਪਾਂ ਇੱਕ ਦੂਜੇ ਦੀ ਨੁਕਤਾਚੀਨੀ ਕਰੀ ਜਾ ਰਹੇ ਹਾਂ। ਤਾਂ ਉਹ ਬਜ਼ੁਰਗ ਸਿਆਣਾ ਜਿਹੜਾ ਕਿਸਾਨ ਸੀ, ਉਹਨੇ ਚਾਰਾਂ ਨੂੰ ਇੱਕ ਇੱਕ ਲੱਕੜੀ ਆ ਜਿਹੜੀ ਉਹ ਤੋੜਨ ਦੇ ਲਈ ਦਿੱਤੀ। ਉਹਨਾਂ ਨੇ ਇੱਕ ਇੱਕ ਲੱਕੜੀ ਸੀ ਜਿਹੜੀ ਉਹ ਤੋੜ ਦਿੱਤੀ। ਉਸ ਤੋਂ ਬਾਅਦ ਕਿਸਾਨ ਨੇ ਕੀ ਕੀਤਾ ਵੀ ਇਹਨਾਂ ਨੂੰ ਹੁਣ ਇਕੱਠਾ ਗੱਠਾ ਬੰਨ੍ਹ ਲਓ ਇਹਨਾਂ ਦਾ, ਇਹਨਾਂ ਨੂੰ ਬੰਨ੍ਹ ਲਓ ਵੀ ਲੱਕੜਾਂ ਨੂੰ, ਚਾਰ ਲੱਕੜੀਆਂ ਨੇ ਜਿਹੜੀ ਚਾਰਾਂ ਨੂੰ ਇਕੱਠੀਆਂ ਬੰਨ੍ਹ ਲਓ। ਚਾਰਾਂ ਨੂੰ ਇਕੱਠੀਆਂ ਨੂੰ ਬੰਨ੍ਹ ਕੇ ਉਹਨਾਂ ਨੂੰ ਕਿਹਾ ਵੀ ਹੁਣ ਤੁਸੀਂ ਇਹਨੂੰ ਤੋੜੋ। ਤਾਂ ਉਹ ਟੁੱਟੀਆਂ ਨਹੀਂ। ਤਾਂ ਉਹ ਇੱਕ ਏਕਤਾ ਦੀ ਮਿਸਾਲ ਦਿੱਤੀ। ਸਾਡੀ ਕੌਮੀ ਏਕਤਾ ਦੇ ਵਿੱਚ ਦੇਖੋ ਮਿਸਲਾਂ ਉਦੋਂ ਵੀ ਸਾਡੀਆਂ ਮਿਸਲਾਂ ਵੱਖ-ਵੱਖ ਪੱਧਰ ਤੇ ਅਸੀਂ ਵੰਡੇ ਹੋਏ ਸੀ, ਹਨਾ, ਪਰ ਸਾਂਝਾ ਦੁਸ਼ਮਣ ਸੀ ਜਿਹੜਾ, ਉਹਦੇ ਵਿਰੁੱਧ ਦੇ ਵਿੱਚ ਇੱਕ ਇੱਕ ਹੋ ਕੇ ਲੜਦੇ ਸਨ। ਇੱਥੇ ਅੱਜ ਸਾਨੂੰ ਇਸ ਭਾਵਨਾ ਦੀ ਲੋੜ ਹੈ ਵੀ ਜਿਹੜਾ ਸਾਡਾ ਸਾਂਝਾ ਦੁਸ਼ਮਣ ਹੈ ਉਹਦੇ ਵਿਰੋਧ ਦੇ ਵਿੱਚ ਇਕਜੁੱਟ ਹੋ ਕੇ ਲੜਨ ਦੀ ਲੋੜ ਹੈ ਸਾਨੂੰ। ਪੰਥਕ ਮਸਲਿਆਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ, ਹੁਣ ਦੇਖੋ ਇੱਕ ਸਾਡਾ ਗੁਰਸਿੱਖ ਪਿਆਰਾ ਐਮਪੀ ਦੀ ਜਿਹੜੀ ਆ ਉਹ ਜਿੱਤ ਗਿਆ ਹਨਾ, ਐਮਪੀ ਬਣ ਗਿਆ, ਮੈਂਬਰ ਆਫ ਪਾਰਲੀਮੈਂਟ ਬਣ ਗਿਆ। ਲੋਕਤੰਤਰ ਦੀ ਸਭ ਤੋਂ ਵੱਡੀ ਜਿਹੜੀ ਉਪਾਧੀ ਹੈ ਉਹ ਉਸ ਨੂੰ ਪ੍ਰਾਪਤ ਹੋ ਗਈ, ਉਸ ਨੂੰ ਲੋਕਾਂ ਨੇ ਇੰਨਾ ਬਹੁਮਤ ਦਿੱਤਾ। ਤਾਂ ਫਿਰ ਬਹੁਮਤ ਹੋਣ ਕਰਕੇ ਐਮਪੀ ਹੋਣ ਦੇ ਬਾਵਜੂਦ ਵੀ ਉਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਤਾਂ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਵੀ ਅਸੀਂ ਕਿਸ ਪੱਧਰ ਤੇ, ਕਿਸ ਪੱਧਰ ਦੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ। ਸਾਨੂੰ ਪੜ੍ਹਾਇਆ, ਸਾਨੂੰ ਸਿਖਾਇਆ ਉਹ ਜਾ ਰਿਹਾ ਹੈ ਜਿਹੜਾ ਕੁਝ ਉਹ ਚਾਹੁੰਦੇ ਨੇ। ਅੱਜ ਸਾਡੀ ਸਕੂਲੀ ਵਿੱਦਿਆ ਦੀ ਗੱਲ ਕੀ ਕਰੀਏ ਵੀ ਅੱਜ ਸਾਡੇ ਗੁਰੂ ਘਰਾਂ ਦੇ ਵਿੱਚ ਵੀ, ਗੁਰਦੁਆਰਿਆਂ ਦੇ ਵਿੱਚ ਵੀ, ਸਾਡੇ ਕਥਾਵਾਚਕਾਂ ਦੇ ਮੁਖ ਦੇ ਵਿੱਚ ਵੀ ਉਹ ਗੱਲਾਂ ਪਾ ਦਿੱਤੀਆਂ ਗਈਆਂ ਜਿਹੜੀਆਂ ਕਿ ਸਾਡੇ ਦੁਸ਼ਮਣਾਂ ਦੇ ਹੱਕ ਦੇ ਵਿੱਚ ਭੁਗਤਦੀਆਂ ਨੇ। ਤੇ ਬਹੁਤ ਵਾਰੀ ਸਾਨੂੰ ਆਪ ਨੂੰ ਵੀ ਇਹ ਗੱਲ ਦਾ ਅਹਿਸਾਸ ਨਹੀਂ ਹੁੰਦਾ। ਦੇਖੋ ਆਪਾਂ ਸਾਰੇ ਗੁਰਸਿੱਖ ਪਿਆਰੇ ਕਿੰਨੇ ਸੁਹਿਰਦ ਹਨ। ਬਹੁਤ ਵਾਰੀ ਸਾਡੇ ਕੋਲੋਂ ਵੀ ਸੁਭਾਵਿਕ, ਕਿਉਂਕਿ ਅਸੀਂ ਹੁਣ ਉਸ ਵਾਤਾਵਰਨ ਦੇ ਵਿੱਚ ਰਹਿ ਰਹੇ ਹਾਂ, ਉਸ ਮਾਹੌਲ ਦੇ ਵਿੱਚ ਰਹਿ ਰਹੇ ਹਾਂ, ਜਿਸ ਕਰਕੇ ਉਹ ਵਾਤਾਵਰਨ ਮਾਹੌਲ ਤੋਂ ਅਸੀਂ ਵੀ ਪ੍ਰਭਾਵਿਤ ਹੋਏ ਹੋਏ ਹਾਂ। ਤਾਂ ਉਹ ਬਹੁਤ ਸਾਰੀਆਂ ਗੱਲਾਂ ਸਾਡੇ ਦੁਸ਼ਮਣਾਂ ਦੀਆਂ ਉਹ ਸਾਨੂੰ ਸਮਝ 'ਚ ਹੀ ਨਹੀਂ ਆਉਂਦੀਆਂ ਤੇ ਅਸੀਂ ਉਹਨਾਂ ਨੂੰ ਆਪਣਾ ਹਿੱਸਾ ਬਣਾ ਲੈਂਦੇ ਜ਼ਿੰਦਗੀ ਦਾ। ਜਿਵੇਂ ਆਹ ਗੱਲ ਕਹੀ ਗਈ ਵੀ ਹਮ ਦੋ ਹਮਾਰੇ ਦੋ, ਸਿੱਖਾਂ ਨੇ ਸਾਰਿਆਂ ਨੇ ਇਸ ਗੱਲ ਦੇ ਉੱਪਰ ਅਮਲ ਕੀਤਾ। ਅੱਜ ਦੇਖੋ ਆਪਣੀ ਕੌਮ ਦੇ ਵਿੱਚ ਕੀ ਹਾਲ ਬਣ ਗਿਆ। ਹਮ ਦੋ ਹਮਾਰੇ ਦੋ ਦੇ ਜਿਹੜਾ ਇਹ ਸਭ ਤੋਂ ਵੱਧ ਇਹਦੀ ਪਾਲਣਾ ਕਰਨ ਵਾਲੇ ਆਪਾਂ ਸਿੱਖ ਲੋਕ। ਤਾਂ ਮੇਰੇ ਕਹਿਣ ਦਾ ਮਕਸਦ ਭਾਵ ਇਹ ਸੀ ਵੀ ਬਹੁਤ ਵਾਰੀ ਇਸ ਤਰ੍ਹਾਂ ਦਾ ਵਰਤਾਰਾ ਵਾਪਰ ਜਾਂਦਾ ਵੀ ਸਾਨੂੰ ਆਪ ਨੂੰ ਵੀ ਇਸ ਗੱਲ ਦੀ ਸਮਝ ਨਹੀਂ ਪੈਂਦੀ ਵੀ ਇਹ ਗੱਲ ਸਾਡੇ ਦੁਸ਼ਮਣਾਂ ਨੇ ਸਾਡੇ ਮੂੰਹ ਦੇ ਵਿੱਚ ਪਾਈ ਹੋਈ ਹੈ। ਤਾਂ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਇੱਥੋਂ ਆਪਾਂ ਗੱਲਬਾਤ ਨੂੰ ਠਹਿਰਾ ਦਿੰਦੇ ਹਾਂ। ਆਪ ਸਰਬੱਤ ਗੁਰਸਿੱਖ ਪਿਆਰਿਆਂ ਨੇ ਸਾਂਝ ਪਾਉਣ ਦਾ ਯਤਨ ਕਰਨਾ ਜੀ। ਹੋਈਆਂ ਬੇਅੰਤ ਭੁੱਲਾਂ, ਸੂਖਮ ਗਲਤੀਆਂ ਤੇ ਧਿਆਨ ਲਵਾਉਣਾ, ਉਹਨਾਂ ਨੂੰ ਨੋਟਿਸ ਵਿੱਚ ਲੈ ਕੇ ਆਉਣਾ, ਲਿਖ ਕੇ ਸਾਨੂੰ ਉਹਨਾਂ ਦੇ ਵਿੱਚ ਹੋਰ ਉਸ ਦੇ ਵਿੱਚ ਆਪਾਂ ਕਿਵੇਂ ਸੁਧਾਰ ਕਰ ਸਕਦੇ ਹਾਂ, ਸੁਧਾਈ ਹੋ ਸਕਦੀ ਹੈ, ਆਪਾਂ ਗੱਲ ਕਹਿਣ ਤੋਂ ਹੋਰ ਵਧੀਆ ਤਰੀਕੇ ਦੇ ਨਾਲ ਗੱਲ ਨੂੰ ਕਿਵੇਂ ਰੱਖ ਸਕਦੇ ਹਾਂ, ਇਹ ਸਾਰੀਆਂ ਗੱਲਾਂ ਆਪ ਜੀ ਨੇ ਧਿਆਨ ਵਿੱਚ ਲਿਆਉਣੀਆਂ। ਦੇਖੋ ਨਾਮ ਦੀ ਅਸੀਸ, ਸਹੀ ਗੁਰਸਿੱਖ ਪਿਆਰਿਆਂ ਦਾ ਮਿਲਾਪ ਹੋਵੇ, ਜਿਨ੍ਹਾਂ ਦਸੰਧੜਿਆਂ ਦੁਰਮਤ ਵੰਝੇ, ਜਿਨ੍ਹਾਂ ਨੂੰ ਦੇਖਦਿਆਂ ਹੀ ਪੂਰਨ ਰਹਿਤ ਦ੍ਰਿੜ ਆਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸੰਗਤਾਂ ਵਿੱਚੋਂ ਜੇ ਕੋਈ ਕਿਸੇ ਦਾ ਕੋਈ ਵਿਚਾਰ ਜਾਂ ਕੋਈ ਸਵਾਲ ਹੈਗਾ ਤੇ ਭਾਈ ਸਾਹਿਬ ਨਾਲ ਕਰ ਸਕਦੇ ਆ। ਤੇ ਕੋਈ ਹੋਰ ਵੀ ਜਿਹੜੀ
ਰਿਕਾਰਡਿੰਗ ਚਾਹੇ ਬੰਦ ਕਰ ਲਓ ਹੁਣ, ਰਿਕਾਰਡਿੰਗ ਰੋਕ ਲਓ ਚਾਹੇ ਭਾਈ ਸਾਹਿਬ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਹੈਲੋ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।